Canada ਦਾ ਮਿਨੀ ਪੰਜਾਬ bramton. ਬਰਫ਼ 'ਚ ਡੁੱਬੇ bramton ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਹੋਈ ਹੈ। bramton canada ਦੇ toronto ਦਾ ਉਹ ਇਲਾਕਾ ਏ ਜਿੱਥੇ ਜ਼ਿਆਦਾ ਤਾਦਾਦ ਪੰਜਾਬੀਆਂ ਦੀ ਹੈ, ਪਰ bramton ਦੇ ਵਿੱਚ ਇੱਕ ਪੰਜਾਬੀ ਨੇ ਆਪਣੀ ਸੱਸ ਤੇ ਆਪਣੀ ਵਹੁਟੀ ਦਾ ਕਤਲ ਕਰ ਦਿੱਤਾ। ਪੰਜਾਬ ਦੇ ਨਵਾਂ ਸ਼ਹਿਰ ਦੇ ਪਿੰਡ ਛੋਕਰਾ ਦੇ sarpanch ਕੁਲਦੀਪ ਸਿੰਘ ਦੀ ਵਹੁਟੀ ਤੇ ਕੁੜੀ ਦਾ ਕਤਲ ਹੋਇਆ ਏ। ਇਸ ਕਤਲ ਦੇ ਸ਼ੱਕ ਦੀ ਸੂਈ ਉਹਨਾਂ ਦੇ ਆਪਣੇ ਹੀ ਜਵਾਈ ਤੇ ਹੈ, ਯਾਨੀ ਕਿ sarpanch ਕੁਲਦੀਪ ਸਿੰਘ ਦੇ ਜਵਾਈ ਦੇ ਉੱਤੇ ਉਹਨਾਂ ਦੀ ਵਹੁਟੀ ਤੇ ਉਹਨਾਂ ਦੀ ਬੇਟੀ ਦੇ ਕਤਲ ਦਾ ਸ਼ੱਕ ਹੈ। 2007 ਵਿੱਚ canada ਵਿਆਹੀ ਗਈ ਬਲਜੀਤ ਕੌਰ ਦਾ ਵਿਆਹ ਜਲੰਧਰ ਦੇ ਸਮਰਾਇਆ ਪਿੰਡ ਦੇ ਦਵਿੰਦਰ ਸਿੰਘ ਨਾਲ ਹੋਇਆ ਸੀ। ਉਹ ਆਪਣੇ 8 ਮਹੀਨੇ ਦੇ ਬੱਚੇ ਤੇ ਆਪਣੇ ਪਤੀ ਦੇ ਨਾਲ bramton 'ਚ ਰਹਿ ਰਹੀ ਸੀ। sarpanch ਕੁਲਦੀਪ ਸਿੰਘ ਆਪਣੀ ਵਹੁਟੀ ਅਵਤਾਰ ਕੌਰ ਦੇ ਨਾਲ ਆਪਣੀ ਧੀ ਨੂੰ ਮਿਲਣ bramton ਗਏ ਹੋਏ ਸਨ। ਘਟਨਾ ਦੇ ਵੇਲੇ ਕੁਲਦੀਪ ਸਿੰਘ ਘਰ ਨਹੀਂ ਸੀ। ਜਦੋਂ ਉਹ ਵਾਪਸ ਪਰਤੇ ਤੇ ਆਪਣੀ ਵਹੁਟੀ ਤੇ ਆਪਣੀ ਧੀ ਨੂੰ ਮ੍ਰਿਤ ਪਾਇਆ। canada ਪੁਲਿਸ ਨੇ ਉਹਨਾਂ ਦੇ ਜਵਾਈ ਨੂੰ ਹਿਰਾਸਤ 'ਚ ਲੈ ਲਿਆ ਏ। ਹੈਰਾਨੀ ਦੀ ਗੱਲ ਹੈ ਕਿ ਕਤਲ ਵੇਲੇ ਉਹਨਾਂ ਦਾ 8 ਮਹੀਨੇ ਦਾ ਬੱਚਾ ਵੀ ਘਰ 'ਚ ਮੌਜੂਦ ਸੀ। ਫਿਲਹਾਲ bramton ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। DAINIKMAIL PUNJABI TV ਦੀ ਰਿਪੋਰਟ।